ਆਹ ਸੈਕੰਡ ਵਰਲਡ ਵਾਰ ਦੇ ਵਿੱਚ ਸਾਈਕਲ ਨੂੰ ਵਰਤਿਆ ਗਿਆ ਸੀ, ਬਾਈਸਾਈਕਲ। ਇਹ ਬਹੁਤ ਹਲਕਾ ਸੀਗਾ, ਇਹਦੇ ਵਿੱਚ ਰਫਲ ਵੀ ਫਿੱਟ ਕਰ ਲੈਂਦੇ ਸੀ। ਆਹ ਦੇਖ ਦੇਖ ਸਕਦੇ ਹੋ ਤੁਸੀਂ, ਬਹੁਤ ਯੂਨੀਕ ਕਿਸਮ ਦਾ ਬਣਿਆ ਹੋਇਆ ਸਾਈਕਲ ਆ। ਇਹ ਕੈਨੇਡਾ ਦੇ ਵਿੱਚ ਖੜਾ ਤੁਹਾਨੂੰ ਨਜ਼ਰ ਆਊਗਾ। ਦੇਖੋ ਵੀ ਕਮਾਲ, ਆਹ ਕਮਾਲ ਦਾ ਨਜ਼ਰ ਆਊਗਾ। ਦੇਖੋ ਸਾਈਕਲ ਇੱਧਰ ਦਿਖਾ ਦਿਆਂ, ਚੱਕੇ ਚੁੱਕੇ ਲਾਈਟ weight ਸੀ ਨਾ ਬਾਈ, ਬਿਲਕੁਲ ਲਾਈਟ weight ਸੀ।
ਬ- ਬਿਲਕੁਲ ਲਾਈਟ weight ਸੀ।
ਤੇ ਆਹ ਪਈ ਆ ਜਿਹੜੇ ਜਹਾਜ਼ਾਂ ਦੇ ਵਿੱਚ ਰਫਲਾਂ ਫਿੱਟ ਕਰਦੇ ਸੀ, ਗਨਜ਼।
ਇਹ ਇਹ ਵੱਖ-ਵੱਖ ਤਰ੍ਹਾਂ ਦੀਆਂ ਰਫਲਾਂ ਨੇ ਜਹਾਜ਼ਾਂ ਦੇ ਵਿੱਚ ਜਿਹੜੀਆਂ ਲੱਗਦੀਆਂ ਸੀ।
ਹੂੰ ਤੇ ਆ ਆ ਵੀ ਆ ਵੀ ਰਫਲ ਆ, ਇਹ ਵੀ ਰਫਲ ਆ ਹਨਾ।
ਇਹ ਵੀ ਰਫਲ ਵਾ।
ਤੇ ਇੱਕ ਤੁਸੀਂ ਆਪਾਂ ਯੂਨੀਫਾਰਮ ਦੇਖੀ ਸੀ ਪਾਇਲਟ ਦੀ, ਕਿਸ ਹਿਸਾਬ ਕਿਤਾਬ ਦੀ। ਆਇਓ ਇੱਧਰਲੇ ਪਾਸੇ। ਆਹਾ ਯੂਨੀਫਾਰਮ
ਇਹ ਉੱਨੀ ਸੌ ਪੰਤਾਲੀ ਤੋਂ ਪਹਿਲਾਂ ਇਹੋ ਜਿਹੀਆਂ ਯੂਨੀਫਾਰਮ ਹੁੰਦੀਆਂ ਸੀ
ਆ ਉੱਨੀ ਸੌ ਪੰਤਾਲੀ ਵੇਲੇ ਲੈਦਰ ਦੇ ਵਿੱਚ ਹਨਾ।
ਲੈਦਰ ਦੀ।
ਤੇ ਆਜੋ ਇੱਧਰਲੇ ਪਾਸੇ, ਆ ਸਾਰੇ ਜਹਾਜ਼ਾਂ ਦੇ ਇੰਜਣ ਹੀ ਪਏ ਆ। ਇਸ ਵਕਤ ਕੈਨੇਡਾ ਦੇ ਲੈਗਲੀ ਦੇ ਵਿੱਚ ਮਿਊਜ਼ੀਅਮ ਦੇ ਵਿੱਚ ਆ ਮੈਂ, ਤੇ ਬਹੁਤ ਕਮਾਲ ਦੀ ਇਸ ਮਤਲਬ ਵੀਡੀਓ ਤੁਹਾਨੂੰ ਦੇਖਣ। ਆਹ ਆ ਵੀ ਓਲਡੈਸਟ ਯੂਨੀਫਾਰਮ ਆ ਇਹਨਾਂ ਦੀ।
ਇਹ ਉੱਨੀ ਸੌ ਤੀਹ।